ਜਿਹੜੇ ਆਨਲਾਈਨ ਸੁਣਨਗੇ, ਜੋ ਦੇਖ ਰਹੇ ਨੇ, ਉਹਨਾਂ ਦੇ ਲਈ ਵੀ ਇੱਕ ਪ੍ਰੋਮਿਸ ਹੈ, ਇੱਕ ਵਾਅਦੇ ਦੇ ਨਾਲ ਚੱਲੀਏ। ਬਹੁਤ ਸਾਰੀਆਂ ਆਸ਼ੀਸ਼ਾਂ, ਬਰਕਤਾਂ, ਪੰਜਾਬੀ ਚ ਕਹਿੰਦੇ ਆ ਜੱਦੀ ਪੁਸ਼ਤੀ। ਸ਼ਬਦ ਸੁਣਿਆ? ਜੱਦੀ ਪੁਸ਼ਤੀ, ਪਰਮਾਨੈਂਟ। ਅਬਰਾਹਮ ਪ੍ਰਭੂ ਦੇ ਨਾਲ ਚੱਲਿਆ। ਹੁਣ ਤੱਕ ਉਹ ਟੈਂਪਰੇਰੀ ਸੀ। ਉਹ ਪਰਦੇਸੀ ਹੋ ਕੇ ਰਹਿਣ ਵਾਲਾ ਸੀ, ਲੇਕਿਨ ਪ੍ਰਭੂ ਨੇ ਕਿਹਾ ਕਿ ਤੂੰ ਪਰਦੇਸੀ ਨਹੀਂ ਰਹੇਂਗਾ, ਇੱਕ ਮੈਂ ਤੈਨੂੰ ਦੇਸ਼ ਦਿਆਂਗਾ ਜਿਹੜਾ ਸਦਾ ਤੇ ਸਦਾ ਲਈ ਤੇਰੇ ਲਈ ਤੇ ਤੇਰੀਆਂ ਪੀੜ੍ਹੀਆਂ ਦੇ ਲਈ ਹੋਵੇਗਾ। ਸਭ ਬੋਲੇ ਹਾਲੇਲੂਇਆ। ਅੱਜ ਪਰਮੇਸ਼ਰ ਦੇ ਲੋਕੋ, ਅੱਜ ਇਸ ਦੁਪਹਿਰ ਦੇ ਸਮੇਂ ਪਰਮੇਸ਼ਰ ਦਾ ਆਤਮਾ ਇੱਕ ਵਾਅਦੇ ਦੇ ਨਾਲ ਆਖਦਾ ਹੈ, ਅਸੀਂ ਜੇਕਰ ਪਰਮੇਸ਼ਰ ਦੀ ਹਜ਼ੂਰੀ 'ਚ ਸਿੱਧ ਚੱਲਾਂਗੇ, ਉਹਦੀ ਹਜ਼ੂਰੀ ਤੇ ਚੱਲਾਂਗੇ, ਤੇ ਪਰਮੇਸ਼ਰ ਸਾਡੇ ਲਈ ਇੱਕ ਵਾਅਦਾ ਆਖਦਾ ਹੈ, ਸਾਡੇ ਲਈ ਇੱਕ ਪਰਮਾਨੈਂਟ ਆਸ਼ੀਸ਼ ਤੇ ਬਰਕਤ ਸਾਡੇ ਜੀਵਨ 'ਚ, ਸਾਡੀਆਂ ਪੀੜ੍ਹੀਆਂ 'ਚ ਪਰਮੇਸ਼ਰ ਲੈ ਕੇ ਆਏਗਾ। ਹਾਲੇਲੂਇਆ। ਜੇ ਤੁਹਾਡੇ ਪਰਿਵਾਰਾਂ ਦੇ ਵਿੱਚ, ਤੁਹਾਡੇ ਬੱਚਿਆਂ ਦੇ ਜੀਵਨ 'ਚ ਡਾਕਟਰ ਦੀ ਬਣਨ ਦੀ ਸ਼ੁਰੂਆਤ ਹੋ ਗਈ, ਤਾਂ ਅੱਜ ਦੁਪਹਿਰ ਦੇ ਸਮੇਂ ਪ੍ਰਭੂ ਦਾ ਆਤਮਾ ਆਖਦਾ ਹੈ, ਤੁਹਾਡੀਆਂ ਪੀੜ੍ਹੀਆਂ 'ਚ ਪੀੜ੍ਹੀਆਂ ਤੇ ਪੀੜ੍ਹੀਆਂ ਤੱਕ ਡਾਕਟਰ ਦਾ ਅਹੁਦਾ ਬਣਿਆ ਰਹੇਗਾ, ਉਹਨੂੰ ਕੋਈ ਵੀ ਕੈਂਸਲ ਨਹੀਂ ਕਰ ਪਾਏਗਾ। ਹਾਲੇਲੂਇਆ। ਜੇਕਰ ਪ੍ਰਭੂ ਦੇ ਚ ਅਸੀਂ ਚੱਲਦੇ ਰਹੇ, ਸਾਡੀਆਂ ਪੀੜ੍ਹੀਆਂ ਦੇ ਵਿੱਚ ਜੇਕਰ ਇੱਕ ਟੀਚਰ ਦੀ ਸ਼ੁਰੂਆਤ ਹੋ ਗਈ, ਤੇ ਪ੍ਰਭੂ ਦਾ ਆਤਮਾ ਆਖਦਾ ਹੈ, ਤੁਹਾਡੀਆਂ ਪੀੜ੍ਹੀਆਂ ਦੇ ਵਿੱਚ ਜੱਦੀ ਪੁਸ਼ਤੀ ਦੇ ਵਿੱਚ ਟੀਚਰ ਖਤਮ ਨਹੀਂ ਹੋਣਗੇ, ਤੁਹਾਡੀਆਂ ਪੀੜ੍ਹੀਆਂ ਟੀਚਰਦਾਰੀ ਦੇ ਵਿੱਚ, ਕਾਬਲਦਾਰੀ ਦੇ ਵਿੱਚ ਆਸ਼ੀਸ਼ ਤੇ ਬਰਕਤ ਪਾਉਣਗੇ। ਹਾਲੇਲੂਇਆ। ਜੇਕਰ ਸਾਡੇ ਬੱਚੇ ਪ੍ਰਭੂ ਦੀ ਦਇਆ ਤੇ ਕਿਰਪਾ ਦੁਆਰਾ ਅਸੀਂ ਉਹਦੇ ਨਾਲ ਨਾਲ ਚੱਲਦੇ ਚੱਲਦੇ ਹੋ ਸਕਦਾ ਹੈ ਵਕੀਲ ਬਣ ਜਾਣ, ਜੱਜ ਬਣ ਜਾਣ, ਤੇ ਪ੍ਰਭੂ ਦਾ ਆਤਮਾ ਆਖਦਾ ਮੈਂ ਤੁਹਾਨੂੰ ਪਰਮਾਨੈਂਟ ਆਸ਼ੀਸ਼ ਤੇ ਬਰਕਤ ਦਿਆਂਗਾ, ਉਹ ਪੀੜ੍ਹੀਆਂ ਤੋਂ ਪੀੜ੍ਹੀਆਂ ਤੱਕ ਚੱਲਦੀ ਰਹੇਗੀ। ਵਿਸ਼ਵਾਸ ਕਰਨ ਵਾਲੇ ਜ਼ੋਰਦਾਰ ਤਾਲੀ ਵਜਾ ਕੇ ਅਸੀਂ ਪ੍ਰਭੂ ਦੀ ਉਸਤਤ ਕਰੀਏ। ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਇੱਕ ਵਾਰ ਆਓ ਅਸੀਂ ਫਿਰ ਪਰਮੇਸ਼ਰ ਦੇ ਕਲਾਮ ਤੇ ਮਨਨ ਕਰੀਏ। ਮੈਂ ਵਿਸ਼ਵਾਸ ਕਰਦਾ ਹਾਂ ਕਿ ਅੱਜ ਦਾ ਵਚਨ ਤੁਹਾਡੇ ਸਭਨਾਂ ਦੇ ਲਈ ਇੱਕ ਵੱਡੀ ਆਸ਼ੀਸ਼ ਦਾ ਕਾਰਨ ਬਣੇਗਾ। ਜਲਦੀ ਦੇ ਨਾਲ ਅਸੀਂ ਉਤਪਤ ਦੀ ਕਿਤਾਬ ਔਰ ਉਸ ਦਾ ਸਤਾਰਾਂ ਅਧਿਆਇ ਨੂੰ ਖੋਲ੍ਹ ਲਈਏ ਔਰ ਉਸ ਦੀ ਪਹਿਲੀ ਆਇਤ ਨੂੰ ਪੜ੍ਹ ਲਿਆ ਜਾਵੇ।
ਜਦ ਅਬਰਾਹਮ ਨੜਿਨਵੇਂ ਵਰਿਆਂ ਦਾ ਹੋਇਆ, ਯਹੋਵਾ ਨੇ ਅਬਰਾਹਮ ਨੂੰ ਦਰਸ਼ਨ ਦਿੱਤਾ ਅਤੇ ਉਸ ਨੂੰ ਆਖਿਆ, ਮੈਂ ਸਰਵਸ਼ਕਤੀਮਾਨ ਪਰਮੇਸ਼ਰ ਹਾਂ, ਤੂੰ ਮੇਰੇ ਸਨਮੁਖ ਚੱਲ ਅਤੇ ਸੰਪੂਰਨ ਹੋ ਜਾ। ਹਾਲੇਲੂਇਆ। ਤੋ ਪਰਮੇਸ਼ਰ ਦੇ ਲੋਕੋ, ਜਦੋਂ ਅਸੀਂ ਇਸ ਵਚਨ ਨੂੰ ਪੜ੍ਹਦੇ ਹਾਂ ਤੇ ਪਰਮੇਸ਼ਰ ਅਬਰਾਹਮ ਨੂੰ ਆਖਦਾ ਹੈ, ਅਬਰਾਹਮ, ਮੈਂ ਤੇਰਾ ਸਰਵਸ਼ਕਤੀਮਾਨ ਪਰਮੇਸ਼ਰ ਹਾਂ, ਮੇਰੀ ਮੌਜੂਦਗੀ ਦੇ ਵਿੱਚ, ਮੇਰੀ ਹਜ਼ੂਰੀ ਦੇ ਵਿੱਚ ਚੱਲ। ਇੰਗਲਿਸ਼ ਦੀ ਜਿਹੜੀ ਟਰਾਂਸਲੇਸ਼ਨ ਉਹ ਅਲੱਗ-ਅਲੱਗ ਤਰੀਕੇ ਨਾਲ ਆਖਦੇ ਨੇ। ਇੱਕ ਜਗ੍ਹਾ ਤੇ ਲਿਖਿਆ ਹੈ ਕਿ ਮੇਰੇ ਵਾਕ ਬਿਫੋਰ ਮਾਈ ਫੇਸ, ਮੇਰੇ ਸਾਹਮਣੇ ਹੋ ਕੇ ਚੱਲ। ਅੱਗੇ ਲਿਖਿਆ ਹੈ ਤੂੰ ਸਿੱਧ ਬਣਦਾ ਜਾਵੇਂਗਾ। ਹਾਲੇਲੂਇਆ। ਔਰ ਅਸੀਂ ਸਾਰੇ ਬਾਈਬਲ ਨੂੰ ਜਾਣਨ ਵਾਲੇ ਇਸ ਜਗ੍ਹਾ ਤੇ ਹਾਂ, ਮੈਂ ਵਿਸ਼ਵਾਸ ਕਰਦਾ ਹਾਂ। ਅਬਰਾਹਮ ਨੂੰ ਜਦੋਂ ਪਰਮੇਸ਼ਰ ਇਹ ਵਚਨ ਆਖਦਾ ਹੈ ਤੇ ਇਸ ਜਗ੍ਹਾ ਤੇ ਪ੍ਰਭੂ ਦਾ ਵਚਨ ਇੱਕ ਖਾਸ ਗੱਲ ਦੀ ਵੱਲ ਇਸ਼ਾਰਾ ਕਰਦਾ ਹੈ। ਕਹਿੰਦਾ ਕਿ ਜਦੋਂ ਪਰਮੇਸ਼ਰ ਨੇ ਅਬਰਾਹਮ ਨੂੰ ਦਰਸ਼ਨ ਦਿੱਤਾ ਤਾਂ ਉਸ ਦੀ ਜਿਹੜੀ ਉਮਰ ਸੀ ਉਹ ਨੜਿਨਵੇਂ ਸਾਲ ਦੀ ਹੋ ਚੁੱਕੀ ਸੀ। ਕਿੰਨੇ ਸਾਲ ਦੀ ਹੋ ਚੁੱਕੀ ਸੀ? ਨੜਿਨਵੇਂ ਸਾਲ ਦੀ ਹੋ ਚੁੱਕੀ ਸੀ। ਔਰ ਲਗਭਗ ਸਤਾਰਾਂ ਅਧਿਆਇ ਤੱਕ ਆਉਂਦੇ ਸਮੇਂ ਅਬਰਾਹਮ ਉਸ ਨੂੰ ਇਹ ਜਿਹੜਾ ਦਰਸ਼ਨ ਹੈ, ਛੇਵਾਂ ਦਰਸ਼ਨ ਹੈ। ਪਹਿਲਾ ਦਰਸ਼ਨ ਬਾਰਾਂ ਅਧਿਆਇ ਦੇ ਵਿੱਚ ਪ੍ਰਭੂ ਉਹਦੇ ਨਾਲ ਮੇਲ ਕਰਦਾ ਹੈ। ਦੂਸਰਾ ਦਰਸ਼ਨ ਜਿਹੜਾ ਹੈ ਉਸ ਸਮੇਂ ਜਦੋਂ ਉਹਦਾ ਭਰਾ ਲੂਤ ਉਹਦੇ ਤੋਂ ਵਿਛੜ ਜਾਂਦਾ ਹੈ, ਚਲਾ ਜਾਂਦਾ, ਉਸੇ ਸਮੇਂ ਉਹਨੂੰ ਦਰਸ਼ਨ ਦਿੰਦਾ ਹੈ। ਤੀਸਰਾ ਦਰਸ਼ਨ ਜਿਹੜਾ ਹੈ, ਗੱਲ ਕਰੀਏ ਸੀ ਤੀਸਰਾ ਔਰ ਚੌਥਾ ਦਰਸ਼ਨ ਪੰਦਰਾਂ ਅਧਿਆਇ ਦੇ ਵਿੱਚ, ਔਰ ਉਸ ਤੋਂ ਬਾਅਦ ਅਸੀਂ ਗੱਲ ਕਰੀਏ ਪੰਜਵਾਂ ਜਾਂ ਛੇਵਾਂ ਦਰਸ਼ਨ ਜਿਹੜਾ ਹੈ ਸੱਤਵੇਂ ਸਤਾਰਾਂ ਅਧਿਆਇ ਦੇ ਵਿੱਚ ਅਬਰਾਹਮ ਨੂੰ ਪ੍ਰਭੂ ਗੱਲਬਾਤ ਕਰਦਾ ਹੈ। ਔਰ ਇਸ ਦਰਸ਼ਨ ਦੇ ਵਿੱਚ ਬਹੁਤ ਕੁਝ ਚੀਜ਼ਾਂ ਬਦਲ ਜਾਂਦੀਆਂ ਨੇ। ਔਰ ਇਸ ਇਸ ਜਗ੍ਹਾ ਤੇ ਚੱਲਦੇ ਸਮੇਂ ਸਾਨੂੰ ਪਤਾ ਲੱਗਦਾ ਹੈ ਕਿ ਜਦੋਂ ਪਰਮੇਸ਼ਰ ਅਬਰਾਹਮ ਪਰਮੇਸ਼ਰ ਦੇ ਨਾਲ ਚੱਲਿਆ ਤੇ ਉਹਦੀ ਉਮਰ ਪਚੱਤਰ ਸਾਲ ਦੀ ਸੀ। ਜਦੋਂ ਇਸ ਅਧਿਆਇ ਦੇ ਵਿੱਚ ਆਉਂਦੇ ਹਾਂ ਤਾਂ ਉਹ ਨੜਿਨਵੇਂ ਸਾਲ ਦਾ ਹੋ ਚੁੱਕਿਆ ਹੈ, ਲਗਭਗ ਉਹਦੀ ਉਮਰ ਚੌਵੀ ਸਾਲ ਹੋ ਚੁੱਕੀ ਹੈ ਤੇ ਪ੍ਰਭੂ ਅਦੇ ਵੀ ਉਹਨੂੰ ਆਖਦਾ ਹੈ, ਮੇਰੀ ਹਜ਼ੂਰੀ 'ਚ ਚੱਲ ਅਤੇ ਤੂੰ ਸਿੱਧ ਹੋ ਜਾਵੇਂਗਾ। ਹਾਲੇਲੂਇਆ। ਜਿਸ ਵੇਲੇ ਹਾਲੇਲੂਇਆ।
ਇਸ ਜਗ੍ਹਾ ਤੇ ਪਰਮੇਸ਼ਰ ਅਬਰਾਹਮ ਨੂੰ ਆਖਦਾ ਕਿ ਅਬਰਾਹਮ, ਤੂੰ ਪਚੱਤਰ ਸਾਲ ਤੋਂ ਮੇਰੇ ਪਿੱਛੇ ਚੱਲਿਆ, ਇੰਨਾ ਕਾਫੀ ਨਹੀਂ ਹੈ। ਜੇ ਅਜੇ ਵੀ ਤੂੰ ਔਰ ਸਿੱਧ ਹੋਣਾ ਹੈ, ਜੇ ਅਜੇ ਵੀ ਔਰ ਤੂੰ ਸੰਪੂਰਨ ਬਣਨਾ ਹੈ, ਮਜ਼ਬੂਤ ਬਣਨਾ ਹੈ, ਤਾਂ ਤੈਨੂੰ ਅਜੇ ਔਰ ਵੀ ਅੱਗੇ ਉਸ ਪਰਮੇਸ਼ਰ ਦੀ ਹਜ਼ੂਰੀ ਚੱਲਣਾ ਪਵੇਗਾ। ਹਾਲੇਲੂਇਆ। ਔਰ ਇਸ ਅਧਿਆਇ ਤੱਕ ਆਉਂਦੇ ਸਮੇਂ ਬਹੁਤ ਕੁਝ ਅਬਰਾਹਮ ਨੇ ਕੀਤਾ। ਬਾਣੀ ਆਖਦੀ ਹੈ ਕਿ ਜਦੋਂ ਪਚੱਤਰ ਸਾਲ ਦੀ ਵਾਰੀ ਪਹਿਲੀ ਵਾਰੀ ਪਰਮੇਸ਼ਰ ਨੇ ਉਸ ਨੂੰ ਆਵਾਜ਼ ਦਿੱਤੀ, ਉਸ ਨੇ ਆਪਣਾ ਘਰ-ਬਾਰ ਛੱਡ ਦਿੱਤਾ, ਉਸਨੇ ਆਪਣਾ ਦੇਸ਼ ਛੱਡ ਦਿੱਤਾ, ਆਪਣੇ ਰਿਸ਼ਤੇਦਾਰ ਛੱਡ ਦਿੱਤੇ। ਤਿੰਨ ਜੀਆਂ ਦੇ ਨਾਲ ਉਹ ਘਰ ਤੋਂ ਨਿਕਲਿਆ, ਉਹਦੇ ਭਤੀਜੇ ਨੇ ਉਹਨੂੰ ਛੱਡ ਦਿੱਤਾ। ਪ੍ਰਭੂ ਦੀ ਆਵਾਜ਼ ਸੁਣ ਕੇ ਇੱਕ ਦੇਸ਼ ਤੋਂ ਦੂਸਰੇ ਦੇਸ਼ ਦੇ ਲਈ ਨਿਕਲਿਆ। ਹਰਾਨ ਦੇ ਵਿੱਚ ਆ ਕੇ ਕਾਲ ਪੈ ਗਿਆ। ਬਹੁਤ ਕੁਝ ਹੋ ਗਿਆ ਔਰ ਬਹੁਤ ਕੁਝ ਸਹਿ ਲਿਆ, ਬਹੁਤ ਕੁਝ ਬਲੀਦਾਨ ਵੀ ਦੇ ਦਿੱਤਾ, ਲੇਕਿਨ ਪ੍ਰਭੂ ਆਖਦਾ, ਨਹੀਂ ਅਬਰਾਹਮ, ਅਜੇ ਵੀ ਮੇਰੀ ਹਜ਼ੂਰੀ ਚ ਚੱਲ, ਤੂੰ ਸਿੱਧ ਹੋ ਜਾਵੇਂਗਾ। ਹਾਲੇਲੂਇਆ। ਅੱਜ ਅਸੀਂ ਆਪਣੇ ਆਪ ਤੇ ਵੱਲ ਵੇਖੀਏ, ਮੈਨੂੰ ਨਹੀਂ ਲੱਗਦਾ ਕਿ ਅਸੀਂ ਇਸ ਜਗ੍ਹਾ ਤੇ ਜਿਹੜੇ ਬੈਠੇ ਹਾਂ, ਫਿਲਹਾਲ ਅਬਰਾਹਮ ਜਿੰਨਾ ਸਫ਼ਰ ਕਰ ਚੁੱਕੇ ਹੋਵਾਂਗੇ। ਮੈਨੂੰ ਨਹੀਂ ਲੱਗਦਾ ਕਿ ਅਸੀਂ ਅਬਰਾਹਮ ਜਿੰਨਾ ਬਲੀਦਾਨ ਦੇ ਚੁੱਕੇ ਹੋਵਾਂਗੇ। ਮੈਨੂੰ ਨਹੀਂ ਲੱਗਦਾ ਕਿ ਅਸੀਂ ਅਬਰਾਹਮ ਦੀ ਤਰ੍ਹਾਂ ਕਿਸੇ ਨੇ ਆਪਣਾ ਘਰ ਪਰਮੇਸ਼ਰ ਲਈ ਛੱਡ ਦਿੱਤਾ ਹੋਵੇ, ਕਿਸੇ ਨੇ ਆਪਣੇ ਰਿਸ਼ਤੇਦਾਰ ਪਰਮੇਸ਼ਰ ਲਈ ਛੱਡ ਦਿੱਤੇ ਹੋਣ, ਜਾਂ ਕਿਸੇ ਦੇ ਰਿਸ਼ਤੇਦਾਰ ਉਹਨੂੰ ਛੱਡ ਕੇ ਚਲੇ ਗਏ ਹੋਣਗੇ, ਕਿਸੇ ਦੀ ਨੌਕਰੀ ਚਲੀ ਗਈ ਹੋਵੇਗੀ, ਕਿਸੇ ਦਾ ਪ੍ਰਭੂ ਦੇ ਪਿੱਛੇ ਚੱਲਣ ਦੇ ਨਾਲ ਕੰਮ ਧੰਦਾ ਠੱਪ ਹੋ ਗਿਆ ਹੋਵੇਗਾ। ਲੇਕਿਨ ਜੇ ਅਸੀਂ ਪ੍ਰਭੂ ਦੇ ਨਾਲ ਬਣੇ ਹਾਂ ਤੇ ਪ੍ਰਭੂ ਅੱਜ ਵੀ ਆਖਦਾ ਹੈ, ਮੇਰੀ ਹਜ਼ੂਰੀ 'ਚ ਚੱਲ, ਤੂੰ ਸਿੱਧ ਬਣ ਜਾਏਗਾ। ਹਾਲੇਲੂਇਆ। ਪਰਮੇਸ਼ਰ ਦੇ ਲੋਕੋ, ਜਦੋਂ ਅਬਰਾਹਮ ਪ੍ਰਭੂ ਦੀ ਆਵਾਜ਼ ਸੁਣ ਕੇ ਆਪਣੇ ਆਪ ਨੂੰ ਉਹ ਬਣਾਉਂਦਾ ਗਿਆ, ਤੇ ਪਰਮੇਸ਼ਰ ਨੇ ਉਹਦੇ ਜੀਵਨ 'ਚ ਅਦਭੁਤ ਗੱਲਾਂ ਨੂੰ ਕੀਤਾ। ਹਾਲੇਲੂਇਆ। ਛੋਟੇ ਸ਼ਬਦਾਂ 'ਚ ਕਹੀਏ, ਉਹ ਪ੍ਰਭੂ ਦੀ ਨਿਗਾਹ 'ਚ ਸਿੱਧ ਬਣਦਾ ਗਿਆ ਤੇ ਰੱਬ ਉਹਦੇ ਕੰਮਾਂ ਨੂੰ ਸਿੱਧਾ ਕਰਦਾ ਗਿਆ। ਹਾਲੇਲੂਇਆ। ਕਿੰਨੇ ਜਣੇ ਚਾਹੁੰਦੇ ਨੇ ਕਿ ਮੈਂ ਸਿੱਧਾ ਪ੍ਰਭੂ ਦੀ ਨਿਗਾਹ 'ਚ ਬਣਾਂਗਾ ਤੇ ਰੱਬ ਮੇਰੇ ਕੰਮਾਂ ਨੂੰ ਕਰੇਗਾ? ਹਾਲੇਲੂਇਆ। ਯੈਸ, ਉਹ ਵਫਾਦਾਰ ਹੈ। ਜਦੋਂ ਅਬਰਾਹਮ ਪਰਮੇਸ਼ਰ ਦੇ ਨਾਲ ਚੱਲਿਆ, ਪ੍ਰਭੂ ਦੀ ਹਜ਼ੂਰੀ ਦੇ ਵਿੱਚ ਚੱਲਿਆ, ਤਾਂ ਦੋ ਤਿੰਨ ਗੱਲਾਂ ਮੈਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਾਂਗਾ। ਸਭ ਤੋਂ ਪਹਿਲਾਂ ਪਰਮੇਸ਼ਰ ਨੇ ਅਬਰਾਹਮ ਨੂੰ ਬਦਲ ਦਿੱਤਾ। ਪਰਮੇਸ਼ਰ ਨੇ ਕੀ ਕੀਤਾ? ਅਬਰਾਹਮ ਨੂੰ ਬਦਲ ਦਿੱਤਾ। ਉਹੀ ਪਰਮੇਸ਼ਰ, ਜੇ ਅਸੀਂ ਉਹਦੇ ਨਾਲ ਚੱਲਾਂਗੇ, ਉਹ ਸਾਨੂੰ ਵੀ ਬਦਲ ਦੇਵੇਗਾ। ਹਾਲੇਲੂਇਆ। ਗੱਲਾਂ ਬਾਤਾਂ ਦੇ ਨਾਲ ਨਹੀਂ ਬਦਲਿਆ ਉਹਨੂੰ, ਉਹਨੂੰ ਅਦਭੁਤ ਤਰੀਕੇ ਦੇ ਨਾਲ ਬਦਲ ਦਿੱਤਾ। ਜਦੋਂ ਅਸੀਂ ਸਤਾਰਾਂ ਅਧਿਆਇ ਦੇ ਵਿੱਚ ਆਉਂਦੇ ਹਾਂ, ਤਾਂ ਪਰਮੇਸ਼ਰ ਉਸ ਨੂੰ ਇੱਕ ਆਖਰੀ ਦਰਸ਼ਨ ਦਿੰਦਾ ਹੈ, ਜਿਹੜਾ ਉਹਨੂੰ ਪੂਰੀ ਤੌਰ ਤੇ ਬਦਲਣ ਦੇ ਲਈ ਜਾ ਰਿਹਾ ਸੀ। ਬਾਣੀ 'ਚ ਲਿਖਿਆ ਹੈ, ਜਦੋਂ ਅਸੀਂ ਵਚਨ ਨੂੰ ਪੜ੍ਹਦੇ ਹਾਂ ਪੰਜ ਆਇਤ ਦੇ ਵਿੱਚ, ਪਹਿਲਾਂ ਪਰਮੇਸ਼ਰ ਨੇ ਅਬਰਾਹਮ ਦਾ ਨਾਮ ਅਬਰਾਮ ਸੀ, ਉਹਦਾ ਨਾਮ ਅਬਰਾਹਮ ਕਰ ਦਿੱਤਾ। ਹਾਲੇਲੂਇਆ। ਕੀ ਨਾਮ ਸੀ? ਛੋਟਾ ਜਿਹਾ ਨਾਮ ਸੀ, ਉਹਦਾ ਨਾਮ ਛੋਟਾ ਜਿਹਾ ਸੀ, ਉਹਦਾ ਨਾਮ ਅਬਰਾਹਮ ਕਰ ਦਿੱਤਾ ਗਿਆ। ਔਰ ਪਰਮੇਸ਼ਰ ਨੇ ਉਸ ਨੂੰ ਕਿਹਾ ਕਿ ਤੇਰਾ ਨਾਮ ਅਬਰਾਮ ਛੋਟਾ ਨਹੀਂ ਹੈ, ਅਬਰਾਹਮ ਸਦਾਇਆ ਜਾਏਗਾ, ਕਿਉਂਕਿ ਅੱਜ ਤੋਂ ਲੈ ਕੇ ਤੂੰ ਇੱਕ ਅੱਧੇ ਦਾ ਪਿਤਾ ਨਹੀਂ ਹੋਵੇਗਾ, ਤੂੰ ਜਾਤੀਆਂ ਦਾ ਪਿਤਾ ਹੋਵੇਗਾ। ਸਭ ਬੋਲੇ ਹਾਲੇਲੂਇਆ। ਸਿਰਫ ਪਰਮੇਸ਼ਰ ਨੇ ਉਹਦਾ ਨਾਮ ਨਹੀਂ ਬਦਲਿਆ, ਉਹਦੀ ਘਰ ਵਾਲੀ ਦਾ ਨਾਮ ਸਾਰੀ ਸੀ, ਉਹਦਾ ਨਾਮ ਪਰਮੇਸ਼ਰ ਨੇ ਸਾਰਾ ਕਰ ਦਿੱਤਾ। ਹਾਲੇਲੂਇਆ। ਅਬਰਾਹਮ ਪੱਚੀ ਸਾਲ ਤੋਂ, ਚੌਵੀ ਸਾਲ ਤੋਂ ਉਡੀਕ ਕਰਦਾ ਆ ਰਿਹਾ ਸੀ। ਪਰਮੇਸ਼ਰ ਨੇ ਉਸ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੈਨੂੰ ਇੱਕ ਪੁੱਤਰ ਦਿਆਂਗਾ, ਕਿਉਂਕਿ ਉਹਦੀ ਕੋਈ ਵੀ ਔਲਾਦ ਨਹੀਂ ਸੀ।
ਇਸ ਸਮੇਂ ਆ ਕੇ ਪਰਮੇਸ਼ਰ ਉਸ ਨੂੰ ਕਲੀਅਰ ਦੱਸਦਾ ਹੈ ਕਿ ਇਸ ਸਾਲ ਮੈਂ ਤੈਨੂੰ ਆਸ਼ੀਸ਼ ਕਰਾਂਗਾ ਔਰ ਤੇਰੇ ਬੇਟੇ ਦਾ ਨਾਮ ਇਸਹਾਕ ਹੋਵੇਗਾ। ਅਬਰਾਹਮ ਨੂੰ ਪ੍ਰਭੂ ਨੇ ਕਿਹਾ ਸੀ, ਮੈਂ ਤੈਨੂੰ ਇੱਕ ਦੇਸ਼ ਦਿਆਂਗਾ ਜਿੱਥੇ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ ਹਨ, ਤੂੰ ਮੇਰੇ ਪਿੱਛੇ ਚੱਲ, ਜਿਹੜਾ ਦੇਸ਼ ਮੈਂ ਤੈਨੂੰ ਦਿਖਾਵਾਂਗਾ ਤੂੰ ਉੱਥੇ ਜਾਣਾ ਹੈ। ਅਬਰਾਹਮ ਚੌਵੀ ਸਾਲ ਚੱਲਦਾ ਰਿਹਾ, ਉਹਨੂੰ ਪਤਾ ਹੀ ਨਹੀਂ ਲੱਗਿਆ ਉਹ ਦੇਸ਼ ਕਿੱਥੇ ਹੈ, ਉਹ ਕਿਹੜਾ ਦੇਸ਼ ਹੋਵੇਗਾ। ਇਸੇ ਅਧਿਆਏ ਦੇ ਵਿੱਚ ਆ ਕੇ ਵਚਨ ਅੱਠ ਆਇਤ ਚ ਲਿਖਿਆ ਹੈ, ਅਬਰਾਹਮ ਨੂੰ ਆਖਦਾ ਹੈ, ਅਬਰਾਹਮ, ਜਿਸ ਦੇਸ਼ ਵਿੱਚ ਤੂੰ ਪਰਦੇਸੀ ਰਿਹਾ ਤੇ ਜਿਹੜਾ ਦੇਸ਼ ਮੈਂ ਤੇਰੇ ਪੀੜ੍ਹੀਆਂ ਨੂੰ ਦੇ ਦਿਆਂਗਾ, ਉਹ ਦੇਸ਼ ਦਾ ਨਾਮ ਕਨਾਨ ਹੋਏਗਾ। ਹਾਲੇਲੂਇਆ। ਪ੍ਰਭੂ ਦੇ ਲੋਕੋ, ਅੱਜ ਅਸੀਂ ਪ੍ਰਭੂ ਦੇ ਪਿੱਛੇ ਚੱਲ ਰਹੇ ਹਾਂ। ਬਹੁਤ ਕੁਝ ਛੱਡਿਆ ਹੋਇਆ ਹੋ ਸਕਦਾ ਹੈ, ਬਹੁਤ ਕੁਝ ਗਵਾਇਆ ਹੋਇਆ ਹੋ ਸਕਦਾ ਹੈ, ਲੇਕਿਨ ਜੇਕਰ ਅਸੀਂ ਪ੍ਰਭੂ ਦੀ ਹਜ਼ੂਰੀ 'ਚ ਬਣੇ ਰਵਾਂਗੇ ਤਾਂ ਪ੍ਰਭੂ ਸਾਡੇ ਜੀਵਨ ਨੂੰ ਬਦਲ ਦੇਗਾ, ਸਾਨੂੰ ਇੱਕ ਨਾਮ ਦੇਵੇਗਾ। ਹਾਲੇਲੂਇਆ। ਪ੍ਰਭੂ ਦੀ ਹਜ਼ੂਰੀ 'ਚ ਚੱਲੀਏ। ਅੱਜ ਚਰਚ 'ਚ ਆ ਗਏ, ਕੁਝ ਛੋਟੀਆਂ-ਮੋਟੀਆਂ ਗੱਲਾਂ ਹੋ ਗਈਆਂ, ਇਹਨੂੰ ਕੋਈ ਵੱਡਾ ਕੰਮ ਨਾ ਸਮਝੋ। ਅਸੀਂ ਔਰ ਪ੍ਰਭੂ ਦੀ ਹਜ਼ੂਰੀ 'ਚ ਚੱਲੀਏ, ਪ੍ਰਭੂ ਸਾਡੇ ਜੀਵਨ 'ਚ ਉਹ ਗੱਲਾਂ ਕਰੇਗਾ ਜਿਹਦੇ ਬਾਰੇ ਅਸੀਂ ਕਲਪਨਾ ਵੀ ਨਹੀਂ ਕੀਤੀ। ਹਾਲੇਲੂਇਆ। ਦੂਸਰਾ, ਤੁਹਾਡੀ ਆਸ਼ੀਸ਼ ਤੇ ਬਰਕਤ ਜੇ ਅਸੀਂ ਪ੍ਰਭੂ ਦੇ ਨਾਲ ਚੱਲੇ, ਉਹ ਆਸ਼ੀਸ਼ ਤੇ ਬਰਕਤ ਪਰਮਾਨੈਂਟਲੀ ਸਾਡੇ ਜੀਵਨ 'ਚ ਹੋ ਜਾਏਗੀ। ਸ਼ਾਰਟ ਸ਼ਬਦਾਂ ਦੇ ਵਿੱਚ ਕਿੰਨੇ ਪ੍ਰਭੂ ਦੀ ਗੱਲਾਂ ਤੇ ਵਿਸ਼ਵਾਸ ਕਰਦੇ? ਥੋੜਾ ਆਪਣੇ ਹੱਥਾਂ ਦਿਖਾ ਸਕਦੇ? ਜਿਹੜੇ ਆਨਲਾਈਨ ਸੁਣਨਗੇ, ਜੋ ਦੇਖ ਰਹੇ ਨੇ, ਉਹਨਾਂ ਦੇ ਲਈ ਵੀ ਇੱਕ ਪ੍ਰੋਮਿਸ ਹੈ, ਇੱਕ ਵਾਅਦੇ ਦੇ ਨਾਲ ਚੱਲੀਏ। ਬਹੁਤ ਸਾਰੀਆਂ ਆਸ਼ੀਸ਼ਾਂ, ਬਰਕਤਾਂ, ਪੰਜਾਬੀ ਚ ਕਹਿੰਦੇ ਆ ਜੱਦੀ ਪੁਸ਼ਤੀ। ਸ਼ਬਦ ਸੁਣਿਆ? ਜੱਦੀ ਪੁਸ਼ਤੀ, ਪਰਮਾਨੈਂਟ। ਅਬਰਾਹਮ ਪ੍ਰਭੂ ਦੇ ਨਾਲ ਚੱਲਿਆ। ਹੁਣ ਤੱਕ ਉਹ ਟੈਂਪਰੇਰੀ ਸੀ, ਉਹ ਪਰਦੇਸੀ ਹੋ ਕੇ ਰਹਿਣ ਵਾਲਾ ਸੀ, ਲੇਕਿਨ ਪ੍ਰਭੂ ਨੇ ਕਿਹਾ ਕਿ ਤੂੰ ਪਰਦੇਸੀ ਨਹੀਂ ਰਹੇਂਗਾ, ਇੱਕ ਮੈਂ ਤੈਨੂੰ ਦੇਸ਼ ਦਿਆਂਗਾ ਜਿਹੜਾ ਸਦਾ ਤੇ ਸਦਾ ਲਈ ਤੇਰੇ ਲਈ ਤੇ ਤੇਰੀਆਂ ਪੀੜ੍ਹੀਆਂ ਦੇ ਲਈ ਹੋਵੇਗਾ। ਸਭ ਬੋਲੇ ਹਾਲੇਲੂਇਆ। ਅੱਜ ਪਰਮੇਸ਼ਰ ਦੇ ਲੋਕੋ, ਅੱਜ ਇਸ ਦੁਪਹਿਰ ਦੇ ਸਮੇਂ ਪਰਮੇਸ਼ਰ ਦਾ ਆਤਮਾ ਇੱਕ ਵਾਅਦੇ ਦੇ ਨਾਲ ਆਖਦਾ ਹੈ, ਅਸੀਂ ਜੇਕਰ ਪਰਮੇਸ਼ਰ ਦੀ ਹਜ਼ੂਰੀ 'ਚ ਸਿੱਧ ਚੱਲਾਂਗੇ, ਉਹਦੀ ਹਜ਼ੂਰੀ ਤੇ ਚੱਲਾਂਗੇ, ਤੇ ਪਰਮੇਸ਼ਰ ਸਾਡੇ ਲਈ ਇੱਕ ਵਾਅਦਾ ਆਖਦਾ ਹੈ, ਸਾਡੇ ਲਈ ਇੱਕ ਪਰਮਾਨੈਂਟ ਆਸ਼ੀਸ਼ ਤੇ ਬਰਕਤ ਸਾਡੇ ਜੀਵਨ 'ਚ, ਸਾਡੀਆਂ ਪੀੜ੍ਹੀਆਂ 'ਚ ਪਰਮੇਸ਼ਰ ਲੈ ਕੇ ਆਏਗਾ। ਹਾਲੇਲੂਇਆ। ਜੇ ਤੁਹਾਡੇ ਪਰਿਵਾਰਾਂ ਦੇ ਵਿੱਚ, ਤੁਹਾਡੇ ਬੱਚਿਆਂ ਦੇ ਜੀਵਨ 'ਚ ਡਾਕਟਰ ਦੀ ਬਣਨ ਦੀ ਸ਼ੁਰੂਆਤ ਹੋ ਗਈ, ਤਾਂ ਅੱਜ ਦੁਪਹਿਰ ਦੇ ਸਮੇਂ ਪ੍ਰਭੂ ਦਾ ਆਤਮਾ ਆਖਦਾ ਹੈ, ਤੁਹਾਡੀਆਂ ਪੀੜ੍ਹੀਆਂ 'ਚ ਪੀੜ੍ਹੀਆਂ ਤੇ ਪੀੜ੍ਹੀਆਂ ਤੱਕ ਡਾਕਟਰ ਦਾ ਅਹੁਦਾ ਬਣਿਆ ਰਹੇਗਾ, ਉਹਨੂੰ ਕੋਈ ਵੀ ਕੈਂਸਲ ਨਹੀਂ ਕਰ ਪਾਏਗਾ। ਹਾਲੇਲੂਇਆ। ਜੇਕਰ ਪ੍ਰਭੂ ਦੇ 'ਚ ਅਸੀਂ ਚੱਲਦੇ ਰਹੇ, ਸਾਡੀਆਂ ਪੀੜ੍ਹੀਆਂ ਦੇ ਵਿੱਚ ਜੇਕਰ ਇੱਕ ਟੀਚਰ ਦੀ ਸ਼ੁਰੂਆਤ ਹੋ ਗਈ, ਤੇ ਪ੍ਰਭੂ ਦਾ ਆਤਮਾ ਆਖਦਾ ਹੈ, ਤੁਹਾਡੀਆਂ ਪੀੜ੍ਹੀਆਂ ਦੇ ਵਿੱਚ ਜੱਦੀ ਪੁਸ਼ਤੀ ਦੇ ਵਿੱਚ ਟੀਚਰ ਖਤਮ ਨਹੀਂ ਹੋਣਗੇ, ਤੁਹਾਡੀਆਂ ਪੀੜ੍ਹੀਆਂ ਟੀਚਰਦਾਰੀ ਦੇ ਵਿੱਚ, ਕਾਬਲਦਾਰੀ ਦੇ ਵਿੱਚ ਆਸ਼ੀਸ਼ ਤੇ ਬਰਕਤ ਪਾਉਣਗੇ। ਹਾਲੇਲੂਇਆ। ਜੇਕਰ ਸਾਡੇ ਬੱਚੇ ਪ੍ਰਭੂ ਦੀ ਦਇਆ ਤੇ ਕਿਰਪਾ ਦੁਆਰਾ ਅਸੀਂ ਉਹਦੇ ਨਾਲ ਨਾਲ ਚੱਲਦੇ ਚੱਲਦੇ ਹੋ ਸਕਦਾ ਹੈ ਵਕੀਲ ਬਣ ਜਾਣ, ਜੱਜ ਬਣ ਜਾਣ, ਤੇ ਪ੍ਰਭੂ ਦਾ ਆਤਮਾ ਆਖਦਾ ਮੈਂ ਤੁਹਾਨੂੰ ਪਰਮਾਨੈਂਟ ਆਸ਼ੀਸ਼ ਤੇ ਬਰਕਤ ਦਿਆਂਗਾ, ਉਹ ਪੀੜ੍ਹੀਆਂ ਤੋਂ ਪੀੜ੍ਹੀਆਂ ਤੱਕ ਚੱਲਦੀ ਰਹੇਗੀ। ਵਿਸ਼ਵਾਸ ਕਰਨ ਵਾਲੇ ਜ਼ੋਰਦਾਰ ਤਾਲੀ ਵਜਾ ਕੇ ਅਸੀਂ ਪ੍ਰਭੂ ਦੀ ਉਸਤਤ ਕਰੀਏ। ਹਾਲੇਲੂਇਆ। ਅਬਰਾਹਮ ਨੂੰ ਕਿਹਾ, ਅਬਰਾਹਮ, ਜਿਸ ਜਗ੍ਹਾ ਤੇ ਤੂੰ ਹੁਣ ਤੱਕ ਪਰਦੇਸੀ ਰਿਹਾ, ਤੈਨੂੰ ਪਤਾ ਨਹੀਂ ਸੀ ਇਹ ਮੇਰਾ ਹੋਣਾ ਹੈ ਦੇਸ਼ ਜਾਂ ਨਹੀਂ ਹੋਣਾ, ਲੇਕਿਨ ਉਸੇ ਨੂੰ ਪ੍ਰਭੂ ਨੇ ਕਿਹਾ, ਮੇਰੀ ਹਜ਼ੂਰੀ ਚ ਚੱਲ, ਉਹ ਕਨਾਨ ਦੇਸ਼ ਮੈਂ ਤੈਨੂੰ ਤੇ ਤੇਰੀ ਪੀੜ੍ਹੀਆਂ ਨੂੰ ਦੇ ਦਿਆਂਗਾ। ਹਾਲੇਲੂਇਆ। ਲਾਸਟ, ਜੇ ਅਸੀਂ ਪ੍ਰਭੂ ਦੀ ਹਜ਼ੂਰੀ ਚ ਚੱਲੇ, ਪਿਛਲੇ ਹਫਤੇ ਵੀ ਮੈਂ ਇੱਕ ਵਚਨ ਪੜ੍ਹਿਆ ਸੀ ਪੰਦਰਾਂ ਅਧਿਆਇ ਦੇ ਵਿੱਚ, ਉਹਦੀ ਪਹਿਲੀ ਔਰ ਦੂਸਰੀ ਆਇਤ, ਪਹਿਲੀ ਆਇਤ 'ਚ ਲਿਖਿਆ ਹੈ, ਪ੍ਰਭੂ ਨੇ ਪੰਦਰਾਂ ਅਧਿਆਇ ਦੇ ਵਿੱਚ ਹੀ ਪ੍ਰਭੂ ਨੇ ਦਰਸ਼ਨ ਦੇ ਕੇ ਉਸ ਨੂੰ ਕਿਹਾ ਔਰ ਕਿਹਾ, ਅਬਰਾਹਮ ਨਾ ਡਰ, ਮੈਂ ਤੇਰੀ ਢਾਲ ਹਾਂ ਤੇ ਮੈਂ ਤੇਰਾ ਅਤ ਵੱਡਾ ਫਲ ਹਾਂ, ਪ੍ਰਤੀਫਲ ਹਾਂ। Your great reward, ਤੁਹਾਡੀ ਮਿਹਨਤ ਦਾ ਇੱਕ ਵੱਡਾ ਫਲ ਜੇ ਅਸੀਂ ਪ੍ਰਭੂ ਦੀ ਹਜ਼ੂਰੀ ਚੱਲੇ ਤੇ ਪ੍ਰਭੂ ਸਾਨੂੰ ਦੇਗਾ। ਹਾਲੇਲੂਇਆ। ਬੋਲੇ ਆਮੀਨ। ਇਹ ਨਾ ਸੋਚੋ ਅਸੀਂ ਮਿਹਨਤ ਜ਼ਿਆਦਾ ਕਰ ਰਹੇ ਹਾਂ, ਪ੍ਰਭੂ ਸਾਨੂੰ ਦੇ ਨਹੀਂ ਰਿਹਾ। ਨਹੀਂ ਨਹੀਂ, ਅੱਜ ਗੱਲ ਲਿਖ ਕੇ ਲੈ ਜਾਓ, ਜਿੰਨਾ ਜ਼ਿਆਦਾ ਵੱਧ ਕੇ ਸਮਾਂ ਪ੍ਰਭੂ ਦੇ ਵੱਲ ਚੱਲੋਗੇ, ਪ੍ਰਭੂ ਤੁਹਾਡੇ ਤੇ ਮੇਰੇ ਲਈ ਉਨੀ ਵੱਡੀ ਆਸ਼ੀਸ਼ ਤੇ ਬਰਕਤ ਰੱਖੇਗਾ। ਹਾਲੇਲੂਇਆ।
ਔਰ ਇੰਨਾ ਹੀ ਨਹੀਂ, ਉਹ ਆਸ਼ੀਸ਼ ਬਰਕਤ ਵੱਡੀ ਹੋਏਗੀ। ਉਹ ਆਸ਼ੀਸ਼ ਤੇ ਬਰਕਤ ਉਹ ਹੋਏਗੀ ਜਿਸ ਦੀ ਤਮੰਨਾ ਤੁਸੀਂ ਕਰਦੇ ਹੋ, ਜਿਸ ਦੇ ਬਾਰੇ ਤੁਸੀਂ ਸੋਚਦੇ ਹੋ, ਜਿਸ ਦੇ ਬਾਰੇ ਤੁਸੀਂ ਕਲਪਨਾ ਕਰਦੇ ਹੋ। ਮੇਰਾ ਜੀਵਨ ਇਦਾਂ ਹੋਣਾ ਚਾਹੀਦਾ ਹੈ, ਮੇਰਾ ਪਰਿਵਾਰ ਇਦਾਂ ਹੋਣਾ ਚਾਹੀਦਾ ਹੈ, ਮੇਰਾ ਆਉਣ ਵਾਲਾ ਸਮਾਂ ਇਦਾਂ ਹੋਣਾ ਚਾਹੀਦਾ ਹੈ, ਮੇਰਾ ਬਿਜ਼ਨਸ ਆਉਣ ਵਾਲੇ ਸਮੇਂ ਇਦਾਂ ਹੋਣਾ ਚਾਹੀਦਾ ਹੈ, ਮੇਰੇ ਬੱਚੇ ਆਉਣ ਵਾਲੇ ਸਮੇਂ ਇਸ ਜਗ੍ਹਾ ਤੇ ਹੋਣੇ ਚਾਹੀਦੇ ਨੇ। ਉਹ ਕਲਪਨਾ ਨੂੰ, ਉਹਨਾਂ ਸੁਪਨਿਆਂ ਨੂੰ, ਉਹਨਾਂ ਦਰਸ਼ਨਾਂ ਨੂੰ ਪੂਰਾ ਕਰਨ ਵਾਲਾ ਮੇਰਾ ਜ਼ਿੰਦਾ ਪਰਮੇਸ਼ਰ ਹੈ, ਜਿਹਦਾ ਨਾਮ ਪ੍ਰਭੂ ਯਿਸੂ ਹੈ। ਹਾਲੇਲੂਇਆ। ਉਹਦੀ ਹਜ਼ੂਰੀ 'ਚ ਚੱਲੀਏ। ਅਬਰਾਹਮ ਜਦੋਂ ਪ੍ਰਭੂ ਦੇ ਨਾਲ ਚੱਲਿਆ, ਗਿਆਰਾਂ ਅਧਿਆਇ ਦੇ ਚਾਹੁੰਦੇ ਹਾਂ, ਬਾਰਾਂ ਅਧਿਆਇ 'ਚ ਪਰਮੇਸ਼ਰ ਨੇ ਅਬਰਾਹਮ ਨੂੰ ਬੁਲਾਇਆ। ਗਿਆਰਾਂ ਅਧਿਆਇ ਦੀ ਲਾਸਟ 'ਚ ਪਤਾ ਚੱਲਦਾ ਹੈ ਕਿ ਅਬਰਾਹਮ ਦਾ ਪਿਤਾ ਤੇਰਾ, ਉਹਦਾ ਨਾਮ ਤੇਰਾ ਸੀ, ਉਹ ਉਹਨੂੰ ਲੈ ਕੇ ਨਿਕਲਿਆ ਤਾਂ ਉਸ ਜਗ੍ਹਾ ਤੇ ਲਿਖਿਆ ਕਿ ਉਹਨਾਂ ਦੇ ਅੰਦਰ ਇੱਛਾ ਸੀ, ਅਸੀਂ ਕਨਾਨ ਦੇਸ਼। ਕਿੱਥੇ ਜਾਣਾ? ਕਨਾਨ ਦੇਸ਼। ਉਹਨਾਂ ਦੇ ਕੋਲ ਆਈਡੀਆ ਸੀ ਕਨਾਨ ਦੇਸ਼ ਦੁੱਧ ਤੇ ਸ਼ਹਿਦ ਦੀ ਨਦੀਆਂ ਵਾਲਾ ਦੇਸ਼ ਹੋਏਗਾ। ਲੇਕਿਨ ਵਚਨ 'ਚ ਲਿਖਿਆ ਉਹ ਕਨਾਨ ਨਹੀਂ ਪਹੁੰਚ ਪਾਏ, ਉਹ ਹਰਾਨ 'ਚ ਰੁਕ ਗਏ, ਕਿਉਂਕਿ ਉਹਦੇ ਪਿਤਾ ਤੇਰਾ ਦੀ ਉਸ ਜਗ੍ਹਾ ਤੇ ਡੈਥ ਹੋ ਗਈ। ਅਬਰਾਹਮ ਕਨਾਨ ਨਹੀਂ ਜਾ ਪਾਇਆ ਜਾਂ ਕਨਾਨ ਦੇ ਬਾਰੇ ਦਰਸ਼ਨ ਨਹੀਂ ਸੋਚ ਪਾਇਆ, ਕਿਉਂਕਿ ਉਹਦੇ ਕੋਈ ਔਲਾਦ ਨਹੀਂ ਸੀ। ਲੇਕਿਨ ਜਦੋਂ ਰੱਬ ਨੇ ਉਹਨੂੰ ਬੁਲਾਇਆ ਤਾਂ ਪਰਮੇਸ਼ਰ ਨੇ ਉਹਦੇ ਅੰਦਰ ਇੱਕ ਦਰਸ਼ਨ ਭਰ ਦਿੱਤਾ। ਹਾਲੇਲੂਇਆ। ਪ੍ਰਭੂ ਨੇ ਉਹਦੇ ਹੱਥ ਨੂੰ ਪਕੜਿਆ, ਉਸਨੇ ਕਿਹਾ ਕਿ ਅਬਰਾਹਮ, ਮੇਰੇ ਪਿੱਛੇ ਹੋ ਜਾ। ਜਿੱਥੇ ਕਿੱਥੇ ਜਦੋਂ ਉਹ ਨਿਰਾਸ਼ਾ ਦੇ ਵਿੱਚ ਡਿੱਗਿਆ, ਉਹਦੇ ਨਾਲ ਦੇ ਲੋਕਾਂ ਨੇ ਸਾਥ ਦਿੱਤਾ ਤੇ ਪ੍ਰਭੂ ਨੂੰ ਆ ਕੇ ਵਾਰ-ਵਾਰ ਦਰਸ਼ਨ ਦਿੰਦਾ, ਆਖਦਾ, ਅਬਰਾਹਮ ਨਾ ਡਰ, ਆਪਣੀਆਂ ਅੱਖਾਂ ਉਠਾ, ਉੱਤਰ ਦੀ ਵੱਲ ਦੇਖ, ਦੱਖਣ ਦੀ ਵੱਲ ਦੇਖ, ਪੂਰਬ ਦੀ ਵੱਲ ਵੇਖ, ਪੱਛਮ ਦੀ ਵੱਲ ਵੇਖ, ਸਾਰੀ ਜਗ੍ਹਾ ਮੈਂ ਤੈਨੂੰ ਤੇ ਤੇਰੀ ਪੀੜ੍ਹੀਆਂ ਨੂੰ ਦੇ ਦਿਆਂਗਾ। ਹਾਲੇਲੂਇਆ। ਲੇਕਿਨ ਮੈਂ ਇੱਕ ਚੀਜ਼ ਮੰਨਦਾ ਹਾਂ ਕਿ ਅਬਰਾਹਮ ਇੱਕ ਮਨ ਦੇ ਵਿੱਚ ਸੋਚਦਾ ਹੁੰਦਾ, ਮੇਰਾ ਪਿਤਾ ਕਹਿੰਦਾ ਸੀ ਕਿ ਕਨਾਨ ਦੇਸ਼ ਜਾਣਾ, ਉਹ ਮੈਂ ਆਪਣੇ ਬਜ਼ੁਰਗਾਂ ਕੋਲੋਂ ਸੁਣਿਆ ਸੀ। ਲੇਕਿਨ ਇੱਕ ਸਮਾਂ ਆਇਆ, ਉਹ ਜਦੋਂ ਚੌਵੀ ਸਾਲ ਪਰਮੇਸ਼ਰ ਦੇ ਨਾਲ ਚੱਲਦਾ ਰਿਹਾ, ਤੇ ਪਰਮੇਸ਼ਰ ਨੇ ਉਹੀ ਕਾਪੀ ਉਹਦੇ ਸਾਹਮਣੇ ਰੱਖੀ, ਤੇਰੇ ਸੁਪਨਿਆਂ ਦਾ ਦੇਸ਼ ਮੈਂ ਤੈਨੂੰ ਦੇ ਦਿਆਂਗਾ। ਹਾਲੇਲੂਇਆ। ਪ੍ਰਭੂ ਦੇ ਲੋਕੋ, ਸਾਡਾ ਪਰਮੇਸ਼ਰ ਚੌਂਤੀ ਅਧਿਆਇ, ਸੌਰੀ, ਸੈਂਤੀ ਅਧਿਆਇ ਉਹਦੀ ਚਾਰ ਆਇਤ ਵਿੱਚ ਜ਼ਬੂਰਾਂ ਦੀ ਕਿਤਾਬ 'ਚ ਲਿਖਿਆ ਹੈ ਕਿ ਯਹੋਵਾ ਤੇਰੀਆਂ ਮਨ ਦੀਆਂ ਇੱਛਾਵਾਂ ਨੂੰ ਪੂਰਾ ਕਰੇਗਾ। ਹਾਲੇਲੂਇਆ। ਉਸ ਲਈ ਅਸੀਂ ਕੀ ਕਰਨਾ? ਪ੍ਰਭੂ ਦੇ ਨਾਲ ਚੱਲਣਾ। ਅਬਰਾਹਮ ਪਰਮੇਸ਼ਰ ਦੇ ਨਾਲ ਚੱਲਿਆ, ਉਸਨੇ ਇੱਕ, ਇੱਕ ਉਸ ਦੇ ਲਈ ਇੱਕ ਵੱਡਾ ਪ੍ਰਤੀਫਲ ਰੱਖਿਆ। ਉਸਨੇ ਇੱਕ ਪੁੱਤਰ ਮੰਗਿਆ ਤੇ ਪਰਮੇਸ਼ਰ ਨੇ ਕਿਹਾ, ਮੈਂ ਤੈਨੂੰ ਇੰਨੀਆਂ ਸੰਤਾਨਾਂ ਦੇਵਾਂਗਾ ਕਿ ਉਸ ਨੂੰ ਕੋਈ ਗਿਣ ਨਹੀਂ ਸਕੇਗਾ। ਹਾਲੇਲੂਇਆ। ਅਬਰਾਹਮ ਛੋਟੀ ਜਿਹੀ ਜਗ੍ਹਾ ਦੇ ਲਈ ਤਰਸਦਾ ਸੀ, ਲੇਕਿਨ ਪਰਮੇਸ਼ਰ ਨੇ ਉਹਨੂੰ ਇੱਕ ਦੇਸ਼ ਦਿੱਤਾ ਜਿਹੜਾ ਉਹਦੇ ਨਾਮ ਤੇ ਉਹਦੀ ਪੀੜ੍ਹੀਆਂ ਦੇ ਨਾਮ ਦੇ ਲਈ ਹੋਵੇਗਾ। ਹਾਲੇਲੂਇਆ। ਅਬਰਾਹਮ ਸੋਚਦਾ ਸੀ ਕਿ ਮੇਰਾ ਇੱਕ ਬੇਟਾ ਹੀ ਹੋ ਜਾਏਗਾ, ਮੇਰੇ ਲਈ ਕਾਫੀ ਹੋਏਗਾ, ਲੇਕਿਨ ਪ੍ਰਭੂ ਨੇ ਉਸ ਨੂੰ ਉਸ ਤੋਂ ਵੱਡਾ ਫਲ ਦਿੱਤਾ। ਉਸਨੇ ਕਿਹਾ ਕਿ ਮੇਰੀ ਆਸ਼ੀਸ਼ ਤੇ ਬਰਕਤ ਤੇਰੇ ਬੇਟਿਆਂ ਨਾਲ ਤੇ ਉਹਦੀ ਪੀੜ੍ਹੀਆਂ ਤੇ ਪੀੜ੍ਹੀਆਂ ਤੱਕ ਨਾਲ ਬਣੀ ਰਹੇਗੀ। ਹੈ ਕਿ ਨਹੀਂ ਵੱਡੀ ਆਸ਼ੀਸ਼? ਉਸਨੇ ਇੱਕ ਪੁੱਤਰ ਦੀ ਮੰਗ ਕੀਤੀ, ਉਸਨੇ ਕਿਹਾ ਕਿ ਮੈਂ ਤੈਨੂੰ ਇੰਨੀਆਂ ਸੰਤਾਨਾਂ ਦੇਵਾਂਗਾ, ਉਸ ਨੂੰ ਕੋਈ ਗਿਣ ਨਹੀਂ ਸਕੇਗਾ। ਉਹ ਪਰਦੇਸੀ ਸੀ, ਜਗ੍ਹਾ ਜਗ੍ਹਾ ਤੁਰਦਾ ਸੀ, ਰੱਬ ਨੇ ਉਹਨੂੰ ਦੇਸ਼ ਦੇ ਦਿੱਤਾ। ਉਹ ਆਪਣੇ ਆਸ਼ੀਸ਼ ਤੇ ਬਰਕਤ ਇੱਕ ਪੁੱਤਰ ਲਈ ਤਰਸਦਾ ਸੀ। ਉਸਨੇ ਕਿਹਾ ਕਿ ਨਹੀਂ, ਤੇਰੀਆਂ ਪੀੜ੍ਹੀਆਂ ਦੁਆਰਾ ਦੂਸਰੇ ਲੋਕ ਵੀ ਆਸ਼ੀਸ਼ ਪਾਉਣਗੇ। ਅਬਰਾਹਮ ਦਾ ਨਾਮ ਹਿਸਟਰੀ ਦੇ ਵਿੱਚੋਂ ਖਤਮ ਹੋਣ ਦੀ ਕਦਾਰ ਤੱਕ ਸੀ, ਲੇਕਿਨ ਜਦੋਂ ਪਰਮੇਸ਼ਰ ਨੇ ਅਬਰਾਮ ਤੋਂ ਅਬਰਾਹਮ ਨਾਮ ਦਿੱਤਾ, ਅੱਜ ਉਹਦਾ ਨਾਮ ਕੋਈ ਖਤਮ ਨਹੀਂ ਕਰ ਸਕਦਾ। ਉਹ ਐਵਰਲਾਸਟਿੰਗ ਹੈ, ਅਨੰਤ ਕਾਲ ਦਾ ਹੈ। ਹਾਲੇਲੂਇਆ। ਜਦ ਤੱਕ ਇਹ ਦੁਨੀਆ ਹੈ, ਅਬਰਾਹਮ ਨੂੰ ਦੁਨੀਆ ਜਾਣਦੀ ਹੈ। ਕਿਉਂ? ਅਬਰਾਹਮ ਪ੍ਰਭੂ ਦੀ ਹਜ਼ੂਰੀ 'ਚ ਚੱਲਿਆ।
ਪਰਮੇਸ਼ਰ ਨੇ ਉਹ ਗੱਲਾਂ ਉਹਦੇ ਜੀਵਨ 'ਚ ਰੱਖੀਆਂ ਜਿਹੜੀਆਂ ਗੱਲਾਂ ਦੀ ਉਹ ਆਸ ਕਰਦਾ ਸੀ। ਅੱਜ ਪਰਮੇਸ਼ਰ ਦੇ ਲੋਕੋ, ਅਬਰਾਹਮ ਨੂੰ ਵਿਸ਼ਵਾਸੀਆਂ ਦਾ ਪਿਤਾ ਕਿਹਾ ਗਿਆ ਹੈ, ਆਸ਼ੀਸ਼ਾਂ ਦਾ ਪਿਤਾ ਕਿਹਾ ਗਿਆ ਹੈ। ਉਹਦਾ ਇੱਕੋ ਕਾਰਨ, ਉਹ ਰੱਬ ਦੀ ਹਜ਼ੂਰੀ 'ਚ ਚੱਲਿਆ। ਜੇਕਰ ਅੱਜ ਅਸੀਂ ਵੀ ਇੱਕ ਫੈਸਲਾ ਲਈਏ ਕਿ ਪ੍ਰਭੂ, ਤੂੰ ਉਹੀ ਹੈ, ਤੂੰ ਬਦਲਿਆ ਨਹੀਂ ਹੈ, ਮੈਂ ਵਿਸ਼ਵਾਸ ਕਰਦਾ ਹਾਂ ਪ੍ਰਭੂ ਸਾਨੂੰ ਵੀ ਬਦਲੇਗਾ ਪੂਰੀ ਤੌਰ ਤੇ, ਸਾਡੇ ਲਈ ਵੀ ਆਸ਼ੀਸ਼ਾਂ ਨੂੰ ਪਰਮਾਨੈਂਟ ਕਰੇਗਾ ਤੇ ਸਾਡੇ ਲਈ ਵੀ ਵੱਡੇ ਤੋਂ ਵੱਡੀਆਂ ਪ੍ਰਤੀਫਲ ਨੂੰ ਸਾਡੀਆਂ ਮਿਹਨਤਾਂ ਦਾ ਦੁੱਗਣਾ ਫਲ ਦੇਵੇਗਾ। ਹਾਲੇਲੂਇਆ। ਕਿੰਨੇ ਜਣੇ ਵਿਸ਼ਵਾਸ ਕਰਦੇ ਨੇ? ਜੋਸ਼ ਬੋਲੇ ਹਾਲੇਲੂਇਆ। ਆਓ ਅਸੀਂ ਆਪਣੀ ਜਗ੍ਹਾ ਤੇ ਖੜੇ ਹੋ ਜਾਈਏ। ਇੱਕ ਵਾਰ ਫਿਰ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਵਾਅਦਿਆਂ ਦੇ ਨਾਲ ਕਰੀਏ। Thank you Jesus.